ਹਾਂਜੀ, ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਆਪਾਂ ਗੱਲ ਕਰ ਰਹੇ ਹਾਂ ਆਧੁਨਿਕ ਕਾਵਿ, ਜਿਸ ਵਿੱਚੋਂ ਪਹਿਲੇ ਕਵੀ ਜੋ ਭਾਈ ਵੀਰ ਸਿੰਘ ਆ, ਉਹਨਾਂ ਦੀ ਜਿਹੜੀ ਗੱਲ ਕਰਾਂਗੇ ਆਪਾਂ ਇਸ ਕਲਾਸ ਦੇ ਵਿੱਚ। ਔਰ ਜੇਕਰ ਆਪਾਂ ਦੇਖੀਏ ਇਸ ਤੋਂ ਪਹਿਲਾਂ ਭਾਈ ਵੀਰ ਸਿੰਘ, ਜਿਵੇਂ ਆਪਾਂ ਕਹਿੰਦੇ ਹਾਂ ਕਿ ਆਧੁਨਿਕ ਕਾਵਿ ਦੇ ਇਹਨਾਂ ਨੂੰ ਆਪਾਂ ਪਿਤਾਮਾ ਜਿਹੜਾ ਮੰਨਦੇ ਹੈਗੇ ਆ। ਦੇਖੋ ਹੁਣ ਪਿਤਾਮਾ ਦੀ ਗੱਲ ਕਰ ਰਹੇ ਹਾਂ, ਮੋਢੀ ਦੀ ਗੱਲ ਕਰ ਰਹੇ ਹਾਂ, ਤਾਂ ਸ਼ੁਰੂਆਤ ਦੀ ਗੱਲ ਕਰ ਰਹੇ ਹਾਂ ਆਪਾਂ ਆਧੁਨਿਕ ਕਾਵਿ ਦੀ। ਪਰ ਜੇ ਇਸ ਤੋਂ ਪਹਿਲਾਂ ਦੇ ਸਮੇਂ ਦੀ ਗੱਲ ਕਰੀਏ ਤਾਂ ਉਹਨੇ ਵੀ ਕਿਤੇ ਨਾ ਕਿਤੇ ਭਾਈ ਵੀਰ ਸਿੰਘ 'ਤੇ ਜਿਹੜੀ ਆਪਣੀ ਛਾਪ ਹੈਗੀ ਜਿਹੜੀ ਜ਼ਰੂਰ ਛੱਡੀ ਹੈਗੀ ਆ। ਕਿਉਂਕਿ ਜਦੋਂ ਵੀ ਮੰਨ ਲਓ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਕੋਈ ਵੀ ਕੰਮ ਆ ਜਿਹੜਾ ਉਹ ਪੀੜ੍ਹੀ ਦਰ ਪੀੜ੍ਹੀ ਉਸ 'ਤੇ ਪ੍ਰਭਾਵ ਜਿਹੜਾ ਜ਼ਰੂਰ ਉਸਦਾ ਜਿਹੜਾ ਰਹਿੰਦਾ ਹੈਗਾ। ਤਾਂ ਜਿਵੇਂ ਆਪਾਂ ਭਾਈ ਵੀਰ ਸਿੰਘ ਦੇ ਪਿਤਾ ਦੀ ਗੱਲ ਕਰੀਏ, ਚਰਨ ਸਿੰਘ ਦੀ, ਉਹ ਵੀ ਇੱਕ ਕਾਫੀ ਜਿਹੜੇ ਵੱਡੇ ਵਿਦਵਾਨ ਹੋਏ ਹੈਗੇ ਆ ਔਰ ਕਿਤੇ ਨਾ ਕਿਤੇ ਜਿਹੜਾ ਸਿੱਖੀ ਜੀਵਨ ਦੇ ਨਾਲ ਜ਼ਰੂਰ ਜਿਹੜਾ ਉਹਨਾਂ ਦਾ ਸੰਬੰਧ ਰਿਹਾ ਹੈਗਾ। ਇਸੇ ਤਰ੍ਹਾਂ ਹੀ ਇਹਨਾਂ ਦੇ ਜਿਹੜੇ ਭਾਈ ਵੀਰ ਸਿੰਘ ਦੇ ਜੋ ਭਰਾ ਹੈਗੇ ਆ ਡਾਕਟਰ ਬਲਬੀਰ ਸਿੰਘ, ਉਹਨਾਂ ਦਾ ਵੀ ਜਿਹੜਾ ਕਾਫੀ ਵੱਡਾ ਜਿਹੜਾ ਯੋਗਦਾਨ ਆ ਜਿਹੜਾ ਦੇਖਣ ਨੂੰ ਮਿਲਦਾ ਹੈਗਾ। ਔਰ ਇਹ ਪ੍ਰਭਾਵ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਪਿਤਾ ਪੁਰਖੀ ਜਾਂ ਪੀੜ੍ਹੀਆਂ ਦਾ ਜ਼ਰੂਰ ਦੇਖਣ ਨੂੰ ਮਿਲ ਜਾਂਦਾ ਹੈਗਾ। ਔਰ ਦੂਸਰੀ ਗੱਲ ਇਹ ਹੈਗੀ ਆ ਕਿ ਇਸ ਤੋਂ ਜੋ ਪਹਿਲਾਂ ਦਾ ਜਿਹੜਾ ਸਮਾਂ ਸੀਗਾ ਉਹ ਕਿਤੇ ਨਾ ਕਿਤੇ ਸਾਡਾ ਜਿਹੜਾ ਧਰਮ ਦੇ ਨਾਲ ਜ਼ਰੂਰ ਜਿਹੜਾ ਜੁੜਿਆ ਹੋਇਆ ਸੀਗਾ। ਇਸ ਕਰਕੇ ਜੋ ਭਾਈ ਵੀਰ ਸਿੰਘ ਹੈਗੇ ਆ, ਇਹਨਾਂ 'ਤੇ ਜਿਹੜਾ ਰਹੱਸਵਾਦ ਦਾ ਜਿਹੜਾ ਪ੍ਰਭਾਵ ਹੈਗਾ ਉਹ ਜ਼ਰੂਰ ਦੇਖਣ ਨੂੰ ਜਿਹੜਾ ਮਿਲ ਜਾਂਦਾ। ਇਸੇ ਕਰਕੇ ਹੀ ਆਪਾਂ ਇਹਨਾਂ ਨੂੰ ਰਹੱਸਵਾਦੀ ਜਿਹੜੇ ਕਵੀ ਵੀ ਕਹਿ ਦਿੰਦੇ ਹੈਗੇ ਆ, ਨਵ ਰਹੱਸਵਾਦੀ ਆਪਾਂ ਕਵੀ ਵੀ ਇਹਨਾਂ ਨੂੰ ਕਹਿ ਦਿੰਦੇ ਹਾਂ। ਔਰ ਦੂਸਰੀ ਗੱਲ, ਇਹਨਾਂ ਦੀਆਂ ਜੋ ਰਚਨਾਵਾਂ ਹੈਗੀਆਂ ਉਹਨਾਂ ਦੇ ਵਿੱਚ ਸਾਨੂੰ ਜਿਹੜਾ ਅਧਿਆਤਮਵਾਦ ਜਿਹੜਾ ਸਾਨੂੰ ਜ਼ਰੂਰ ਜਿਹੜਾ ਸਾਨੂੰ ਦੇਖਣ ਨੂੰ ਮਿਲਦਾ। ਇਸ ਕਰਕੇ ਆਪਾਂ ਇਹਨਾਂ ਨੂੰ ਅਧਿਆਤਮਕ ਜਿਹੜਾ ਕਵੀ ਵੀ ਜਿਹੜਾ ਇਹਨਾਂ ਨੂੰ ਆਪਾਂ ਕਹਿ ਦਿੰਦੇ ਹੈਗੇ ਆ। ਹੁਣ ਦੇਖੋ ਭਾਈ ਵੀਰ ਸਿੰਘ 'ਤੇ ਜੋ ਪਰੰਪਰਾ ਦਾ ਜਿਹੜਾ ਪ੍ਰਭਾਵ ਇਹਨਾਂ 'ਤੇ ਜ਼ਰੂਰ ਰਿਹਾ ਗਾ, ਔਰ ਇਹ ਜੋ ਵੀ ਆਧੁਨਿਕ ਸਮੇਂ ਦੇ ਵਿੱਚ ਆ ਕੇ ਜੋ ਆਪਣੀਆਂ ਰਚਨਾਵਾਂ ਜੋ ਕਰਦੇ ਹੈਗੇ ਆ, ਲਿਖਦੇ ਹੈਗੇ ਆ, ਇਹਨਾਂ ਰਚਨਾਵਾਂ ਦੇ ਵਿੱਚ ਇਹ ਜਿਹੜਾ ਪਰੰਪਰਾ ਨੂੰ ਤਿਆਗਦੇ ਨਹੀਂ ਹੈਗੇ, ਬਲਕਿ ਪਰੰਪਰਾ ਦੇ ਨਾਲ ਮਿਲ ਕੇ ਹੀ ਜਿਹੜੀਆਂ ਆਧੁਨਿਕ ਰਚਨਾਵਾਂ ਦੀ ਜਿਹੜੀ ਇਹ ਰਚਨਾ ਕਰਦੇ ਹੈਗੇ ਆ।
ਜੇਕਰ ਆਪਾਂ ਗੱਲ ਕਰੀਏ ਭਾਈ ਵੀਰ ਸਿੰਘ ਦੇ ਜਨਮ ਦੀ ਗੱਲ ਕਰੀਏ ਤਾਂ ਇਹਨਾਂ ਦਾ ਜਿਹੜਾ ਜਨਮ ਕਿੱਥੇ ਹੋਇਆ ਸੀ ਤੇ ਕਦੋਂ ਹੋਇਆ ਸੀਗਾ? 5 ਦਸੰਬਰ 1872 ਦੇ ਵਿੱਚ ਜਿਹੜਾ ਇਹਨਾਂ ਦਾ ਜਨਮ ਹੁੰਦਾ ਗਾ। ਔਰ ਇਹ ਜਨਮ ਕਿੱਥੇ ਹੁੰਦਾ ਇਹ ਵੀ ਤੁਹਾਨੂੰ ਪੁੱਛਿਆ ਜਾਣਾ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿਹੜਾ ਇਹਨਾਂ ਦਾ ਜਨਮ ਜਿਹੜਾ ਹੋਇਆ ਸੀਗਾ। ਜੋ ਇਹਨਾਂ ਦੇ ਪਿਤਾ ਸੀਗੇ, ਪਿਤਾ ਚਰਨ ਸਿੰਘ, ਡਾਕਟਰ ਚਰਨ ਸਿੰਘ ਵੀ ਇਹਨਾਂ ਨੂੰ ਕਹਿ ਦਿੰਦੇ ਆ, ਚਰਨ ਸਿੰਘ, ਡਾਕਟਰ ਚਰਨ ਸਿੰਘ ਦੇ ਘਰ ਇਹਨਾਂ ਦਾ ਜਿਹੜਾ ਜਨਮ ਹੋਇਆ ਸੀਗਾ। ਔਰ ਇੱਕ ਡਾਕਟਰ ਚਰਨ ਸਿੰਘ ਸੀ ਜਿਹੜੇ ਖੁਦ ਵੀ ਇੱਕ ਮਹਾਨ ਜਿਹੜੇ ਸ਼ਖਸੀਅਤ ਦੇ ਮਾਲਕ ਸੀਗੇ, ਇੱਕ ਮਹਾਨ ਲੇਖਕ ਸੀਗੇ। ਹੁਣ ਬਹੁਤ ਸਾਰੀਆਂ ਜਿਹੜੀਆਂ ਕਵਿਤਾਵਾਂ ਇਹਨਾਂ ਨੇ ਲਿਖੀਆਂ ਸੀਗੀਆਂ ਭਾਈ ਵੀਰ ਸਿੰਘ ਨੇ, ਛੋਟੀਆਂ ਛੋਟੀਆਂ ਕਵਿਤਾਵਾਂ ਇਹਨਾਂ ਨੇ ਲਿਖਤੀਆਂ ਸੀਗੀਆਂ। ਇਸ ਕਰਕੇ ਇਹਨਾਂ ਨੂੰ ਜਿਹੜਾ ਛੋਟੀਆਂ ਕਵਿਤਾਵਾਂ ਦਾ ਵੱਡਾ ਕਵੀ ਵੀ ਜਿਹੜਾ ਇਹਨਾਂ ਨੂੰ ਕਹਿ ਦਿੰਦੇ ਹੈਗੇ ਆ। ਛੋਟੀਆਂ ਕਵਿਤਾਵਾਂ ਦਾ ਵੱਡਾ ਕਵੀ ਵੀ ਇਹਨਾਂ ਨੂੰ ਜਿਹੜਾ ਆਖਿਆ ਜਾਂਦਾ ਹੈਗਾ। ਔਰ ਆਪਣੀਆਂ ਕਵਿਤਾਵਾਂ ਦੇ ਵਿੱਚ ਇਹ ਕਲਪਨਾ ਦੇ ਜ਼ਰੀਏ ਕਿਤੇ ਦੀ ਕਿਤੇ ਪਹੁੰਚ ਜਾਂਦੇ ਆ। ਇੱਕ ਤਰ੍ਹਾਂ ਦੇ ਨਾਲ ਆਪਾਂ ਕਹਿ ਸਕਦੇ ਹਾਂ ਉਹਨਾਂ ਦੇ ਵਿੱਚ ਇਹ ਪ੍ਰਕਿਰਤੀ ਦੀ ਗੱਲ ਕਰਦੇ ਹੈਗੇ ਆ, ਠੀਕ ਆ, ਅਰਸ਼ਾਂ 'ਤੇ ਉਡਾਰੀਆਂ ਲਾਉਂਦੇ ਹੈਗੇ ਆ। ਇਸ ਕਰਕੇ ਇਹਨਾਂ ਨੂੰ ਪ੍ਰਕਿਰਤੀ ਦਾ ਜਿਹੜਾ ਕਵੀ ਵੀ ਕਿਹਾ ਜਾਂਦਾ, ਇਹਨਾਂ ਨੂੰ ਅਰਸ਼ਾਂ ਦਾ ਜਿਹੜਾ ਕਵੀ ਵੀ ਕਹਿ ਦਿੰਦੇ ਹੈਗੇ ਆ। ਭਾਈ ਵੀਰ ਸਿੰਘ ਸੀ ਜਿਹੜੇ, ਇਹਨਾਂ ਨੂੰ ਪੰਜਾਬ ਦਾ ਜਿਹੜਾ ਛੇਵਾਂ ਦਰਿਆ ਵੀ ਆਖਿਆ ਗਿਆ ਹੈਗਾ। ਔਰ ਇਹ ਜਿਹੜਾ ਪੰਜਾਬ ਦਾ ਛੇਵਾਂ ਦਰਿਆ ਇਹਨਾਂ ਨੂੰ ਕਹਿਣ ਵਾਲਾ ਕੌਣ ਸੀਗਾ? ਤਾਂ ਉਹ ਸੀਗਾ ਜਿਹੜਾ ਹਰਿੰਦਰਨਾਥ ਚਟੋਪਾਧਿਆਏ, ਹਰਿੰਦਰਨਾਥ ਚਟੋਪਾਧਿਆਏ। ਜੇਕਰ ਆਪਾਂ ਦੇਖੀਏ ਭਾਈ ਵੀਰ ਸਿੰਘ, ਤਾਂ ਇਹਨਾਂ ਨੇ ਕਿਹੜੇ ਕਿਹੜੇ ਪੱਤਰ ਜਿਹੜੇ ਚਲਾਏ ਸੀਗੇ, ਜਿਵੇਂ ਆਪਾਂ ਨਿਰਗੁਣਿਆਰਾ ਪੱਤਰ ਦੀ ਗੱਲ ਕਰਦੇ ਹੈਗੇ ਆ।
ਨਿਰਗੁਣਿਆਰਾ ਜਿਹੜਾ ਸੀਗਾ 1899 ਦੇ ਵਿੱਚ ਜਿਹੜਾ ਇਹਨਾਂ ਨੇ ਚਲਾਇਆ ਸੀਗਾ। ਇਸੇ ਤਰ੍ਹਾਂ ਹੀ ਖਾਲਸਾ ਸਮਾਚਾਰ ਪੱਤਰ ਹੈਗਾ, ਇਹ ਵੀ ਜਿਹੜਾ 1899 ਦੇ ਵਿੱਚ ਹੀ ਜਿਹੜਾ ਇਹਨਾਂ ਦੇ ਵੱਲੋਂ ਜਿਹੜਾ ਜਾਰੀ ਕੀਤਾ ਗਿਆ ਸੀਗਾ। ਇਸੇ ਤਰ੍ਹਾਂ ਹੀ ਜੇਕਰ ਆਪਾਂ ਦੇਖੀਏ 1892 ਦੀ ਆਪਾਂ ਗੱਲ ਕਰੀਏ ਤਾਂ ਇਹਨਾਂ ਦੇ ਵੱਲੋਂ ਜਿਹੜਾ ਵਜ਼ੀਰ ਹਿੰਦ ਪ੍ਰੈਸ ਆ ਜਿਹੜਾ ਉਹ ਵੀ ਚਲਾਇਆ ਗਿਆ ਸੀਗਾ, ਜਿਹਦੇ ਵਿੱਚ ਅੱਗੇ ਜਾ ਕੇ ਧਨੀ ਰਾਮ ਚਾਤ੍ਰਿਕ ਨੇ ਵੀ ਜਿਹੜੀ ਨੌਕਰੀ ਕੀਤੀ ਹੈਗੀ ਆ। 1892 ਦੇ ਵਿੱਚ ਸੀਗਾ। ਔਰ 1893 ਦੀ ਜੇ ਆਪਾਂ ਗੱਲ ਕਰੀਏ ਤਾਂ ਇਹਨਾਂ ਨੇ ਖਾਲਸਾ ਜਿਹੜੀ ਟਰੈਕਟ ਸੁਸਾਇਟੀ ਹੈ, ਇਹ ਵੀ ਜਿਹੜੀ ਇਹਨਾਂ ਦੇ ਵੱਲੋਂ ਸਥਾਪਿਤ ਕੀਤੀ ਗਈ ਸੀਗੀ 1893 ਦੇ ਵਿੱਚ। ਇਹ ਤਾਂ ਸੀਗੇ ਭਾਈ ਵੀਰ ਸਿੰਘ ਦੇ ਕੁਝ ਕੁ ਜਿਹੜੇ ਪੱਤਰ ਸੀਗੇ ਜਾਂ ਇਹਨਾਂ ਦੇ ਵੱਲੋਂ ਕੀ ਕੀ ਇਹਨਾਂ ਦੇ ਵੱਲੋਂ ਚਲਾਇਆ ਗਿਆ ਸੀਗਾ। ਹੁਣ ਜੇਕਰ ਆਪਾਂ ਦੇਖੀਏ ਭਾਈ ਵੀਰ ਸਿੰਘ ਨੂੰ ਹੋਰ ਕਿਹੜੇ ਕਿਹੜੇ ਜਿਹੜੇ ਸਨਮਾਨਿਤ ਇਹਨਾਂ ਨੂੰ ਕੀਤੇ ਗਏ ਸੀ, ਸਨਮਾਨ ਮਿਲੇ ਸੀ। ਇੱਕ ਪੰਜਾਬ ਯੂਨੀਵਰਸਿਟੀ ਹੈਗੀ ਆ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਇਹਦੇ ਵੱਲੋਂ ਇਹਨਾਂ ਨੂੰ ਡਾਕਟਰ ਆਫ ਓਰੀਐਂਟਲ ਦੀ ਜਿਹੜੀ ਡਿਗਰੀ ਦੇ ਨਾਲ ਵੀ ਇਹਨਾਂ ਨੂੰ ਜਿਹੜਾ ਸਨਮਾਨਿਤ ਕੀਤਾ ਗਿਆ ਸੀਗਾ। ਔਰ ਇਸ ਡਿਗਰੀ ਦੇ ਨਾਲ ਇਹਨਾਂ ਨੂੰ ਕਦੋਂ ਸਨਮਾਨਿਤ ਕੀਤਾ ਗਿਆ ਸੀਗਾ? ਇਹ ਕੀਤਾ ਗਿਆ ਸੀ 1949 ਦੇ ਵਿੱਚ। 1954 ਦੇ ਵਿੱਚ ਇਹਨਾਂ ਨੂੰ ਜਿਹੜਾ ਅਭਿਨੰਦਨ ਗ੍ਰੰਥ ਦੇ ਨਾਲ ਸਨਮਾਨਿਤ ਕੀਤਾ ਗਿਆ। ਔਰ 1955 ਦੇ ਵਿੱਚ ਇਹਨਾਂ ਨੂੰ ਸਾਹਿਤ ਅਕਾਦਮੀ ਅਵਾਰਡ ਸੀ ਜਿਹੜਾ, ਇਹਦੇ ਨਾਲ ਵੀ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਸੀਗਾ, ਜੋ ਕਿ ਮੇਰੇ ਸਾਈਆਂ ਜੀਓ ਇਹਨਾਂ ਦੀ ਆਖਰੀ ਜਿਹੜੀ ਰਚਨਾ ਹੈਗੀ ਆ, ਉਸ ਦੇ ਲਈ ਜਿਹੜਾ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਸੀਗਾ। 1901 ਦੀ ਗੱਲ ਕਰੀਏ ਤਾਂ 1901 ਦੇ ਵਿੱਚ ਇਹਨਾਂ ਦੇ ਵੱਲੋਂ ਚੀਫ ਖਾਲਸਾ ਜੋ ਦੀਵਾਨ ਹੈਗਾ ਉਸ ਦੀ ਵੀ ਸਥਾਪਨਾ ਜਿਹੜੀ ਇਹਨਾਂ ਦੇ ਵੱਲੋਂ ਕੀਤੀ ਗਈ ਸੀ।
ਚੀਫ ਖਾਲਸਾ ਦੀਵਾਨ ਦੀ ਸਥਾਪਨਾ ਜਿਹੜੀ ਕੀਤੀ ਗਈ ਇਹਨਾਂ ਦੇ ਵੱਲੋਂ। ਹੁਣ ਜੇਕਰ ਆਪਾਂ ਦੇਖੀਏ ਭਾਈ ਵੀਰ ਸਿੰਘ ਦੀਆਂ, ਜੇ ਆਪਾਂ ਰਚਨਾਵਾਂ ਦੇ ਵੱਲ ਆਪਾਂ ਧਿਆਨ ਮਾਰੀਏ ਤਾਂ ਰਚਨਾਵਾਂ ਦੇ ਵਿੱਚੋਂ ਜੇਕਰ ਆਪਾਂ ਸਭ ਤੋਂ ਪਹਿਲੀ ਇਹਨਾਂ ਦੀ ਜਿਹੜੀ ਰਚਨਾ ਦੇਖਦੇ ਹੈਗੇ ਆ ਤਾਂ ਉਹ ਸੀਗੀ ਇਹਨਾਂ ਦੀ ਜਿਹੜੀ ਨਨਾਣ ਭਰਜਾਈ ਸੀ, ਜਿਹੜੀ ਕਿ 1900 ਦੇ ਵਿੱਚ ਜਿਹੜੀ ਪ੍ਰਕਾਸ਼ਿਤ ਹੋਈ ਸੀਗੀ। ਸਭ ਤੋਂ ਪਹਿਲੀ ਇਹਨਾਂ ਦੀ ਜਿਹੜੀ ਪੁਸਤਕ ਹੈਗੀ ਆ ਉਹ ਨਨਾਣ ਭਰਜਾਈ ਸੀਗੀ। ਹੁਣ ਬਹੁਤ ਸਾਰੇ ਜਿਹੜੇ ਸਟੂਡੈਂਟ ਹੈਗੇ ਆ ਇੱਥੇ ਕਈ ਵਾਰੀ ਭੁਲੇਖਾ ਖਾ ਜਾਂਦੇ ਆ। ਇਹ ਰਚਨਾ ਸੀਗੀ ਸਭ ਤੋਂ ਪਹਿਲੀ, ਅਤੇ ਜਦੋਂ ਸਭ ਤੋਂ ਪਹਿਲਾ ਜਿਹੜਾ ਕਾਵਿ ਸੰਗ੍ਰਹਿ ਜਦੋਂ ਪੁੱਛਿਆ ਜਾਂਦਾ ਗਾ ਤਾਂ ਉਹਦੇ ਵਿੱਚ ਕਈ ਵਾਰੀ ਆ ਨਨਾਣ ਭਰਜਾਈ ਦਾ ਭੁਲੇਖਾ ਖਾ ਕੇ ਜਿਹੜਾ ਆਪਣਾ ਪ੍ਰਸ਼ਨ ਆ ਜਿਹੜਾ ਉਹ ਗਲਤ ਕਰ ਲੈਂਦੇ ਹੈਗੇ ਆ। ਸਭ ਤੋਂ ਜਿਹੜਾ ਪਹਿਲਾ ਇਹਨਾਂ ਦਾ ਕਾਵਿ ਸੰਗ੍ਰਹਿ ਹੈਗਾ ਉਹ ਇਹਨਾਂ ਦਾ ਦਿਲ ਤਰੰਗ ਹੈਗਾ, ਜਿਹੜਾ ਕਿ 1920 ਦੇ ਵਿੱਚ ਜਿਹੜਾ ਕਿ ਪ੍ਰਕਾਸ਼ਿਤ ਹੋਇਆ ਸੀਗਾ। ਇਸੇ ਤਰ੍ਹਾਂ ਹੀ ਇਹਨਾਂ ਦਾ ਇੱਕ ਮਹਾਂਕਾਵਿ ਹੈਗਾ ਰਾਣਾ ਸੂਰਤ ਸਿੰਘ। ਸਭ ਤੋਂ ਪਹਿਲਾ ਜਿਹੜਾ ਮਹਾਂਕਾਵਿ ਹੈ, ਮਹਾਂਕਾਵਿ ਰਾਣਾ ਸੂਰਤ ਸਿੰਘ, ਇਹ 1905 ਦੇ ਵਿੱਚ ਜਿਹੜਾ ਇਹ ਪ੍ਰਕਾਸ਼ਿਤ ਹੋਇਆ ਸੀਗਾ, ਜਿਸ ਨੂੰ ਕਿ 35 ਸਰਗਾਂ ਦੇ ਵਿੱਚ ਇਸ ਨੂੰ ਵੰਡਿਆ ਗਿਆ ਸੀਗਾ। ਔਰ ਜੇਕਰ ਆਪਾਂ ਦੇਖੀਏ ਪੰਜਾਬੀ ਦਾ ਸਭ ਤੋਂ ਜਿਹੜਾ ਪਹਿਲਾ ਮੌਲਿਕ ਨਾਵਲ ਤਾਂ ਉਹ ਵੀ ਭਾਈ ਵੀਰ ਸਿੰਘ ਦਾ ਹੀ ਜਿਹੜਾ ਸੀਗਾ, ਸੁੰਦਰੀ, ਜਿਹੜਾ ਇਹਨਾਂ ਦਾ ਸਭ ਤੋਂ ਪਹਿਲਾ ਜਿਹੜਾ ਨਾਵਲ ਸੀਗਾ 1898 ਦੇ ਵਿੱਚ ਜਿਹੜਾ ਇਹਨਾਂ ਦੇ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ ਸੀਗਾ। ਇਸ ਕਰਕੇ ਭਾਈ ਵੀਰ ਸਿੰਘ ਜਿਹੜਾ ਇਸ ਨੂੰ ਪੰਜਾਬੀ ਜਿਹੜਾ ਗਲਪ ਹੈਗਾ, ਗਲਪ ਦਾ ਜਿਹੜਾ ਮੋਢੀ ਵੀ ਇਹਨਾਂ ਨੂੰ ਕਹਿ ਦਿੰਦੇ ਹੈਗੇ ਆ। ਕਾਵਿ ਸੰਗ੍ਰਹਿਾਂ ਦੀ ਜੇਕਰ ਆਪਾਂ ਇਹਨਾਂ ਦੀ ਗੱਲ ਕਰੀਏ, ਕਿਹੜੇ ਕਿਹੜੇ ਕਾਵਿ ਸੰਗ੍ਰਹਿ ਇਹਨਾਂ ਦੇ ਮਿਲਦੇ ਆ। ਸਭ ਤੋਂ ਪਹਿਲਾਂ ਜਿਵੇਂ ਆਪਾਂ ਗੱਲ ਕਰ ਹੀ ਲਈ ਆ, ਦਿਲ ਤਰੰਗ ਹੈਗਾ, ਜਿਹੜਾ ਕਿ 1920 ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ। ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਹੈਗਾ ਲਹਿਰਾਂ ਦੇ ਹਾਰ ਕਾਵਿ ਸੰਗ੍ਰਹਿ ਆ, 1921 ਦੇ ਵਿੱਚ। ਇੱਕ ਜਿਹੜੀ ਸਹੀ ਕਰਮ ਦੇ ਵਜੋਂ ਵੀ ਇਸ ਨੂੰ ਤੁਸੀਂ ਯਾਦ ਰੱਖਣਾ ਗਾ। ਲਹਿਰਾਂ ਦੇ ਹਾਰ, ਫਿਰ ਤਰੇਲ ਤੁਪਕੇ ਜਿਹੜਾ ਇਹ ਵੀ ਜਿਹੜਾ 1921 ਦੇ ਵਿੱਚ ਆਇਆ ਸੀਗਾ, ਜਿਹੜਾ ਕਿ ਰੁਬਾਈਆਂ ਦਾ ਇਹ ਜਿਹੜਾ ਕਾਵਿ ਸੰਗ੍ਰਹਿ ਹੈਗਾ। ਫਿਰ ਉਸੇ ਤਰ੍ਹਾਂ 1922 ਦੇ ਵਿੱਚ ਜਿਹੜਾ ਇਹਨਾਂ ਦਾ ਮਿਲਦਾ ਮਟਕ ਹੁਲਾਰੇ 1922। ਇਸੇ ਤਰ੍ਹਾਂ ਹੀ ਇਹਨਾਂ ਦਾ 1927 ਦੇ ਵਿੱਚ ਜਿਹੜਾ ਸੀਗਾ ਬਿਜਲੀਆਂ ਦੇ ਹਾਰ ਮਿਲਦਾ ਗਾ 1927 ਦੇ ਵਿੱਚ। ਔਰ 1929 ਦੀ ਗੱਲ ਕਰੀਏ ਤਾਂ ਇਹਨਾਂ ਦਾ ਪ੍ਰੀਤ ਵੀਣਾ ਜਿਹੜਾ 1929 ਦੇ ਵਿੱਚ ਜਿਹੜਾ ਮਿਲਦਾ ਹੈਗਾ। ਇਹਨਾਂ ਨੂੰ ਇਸੇ ਤਰ੍ਹਾਂ ਹੀ ਇੱਕ ਜਿਹੜਾ ਲੜੀ ਦੇ ਵਿੱਚ ਜ਼ਰੂਰ ਯਾਦ ਰੱਖਣਾ। ਔਰ ਕੰਬਦੀ ਕਲਾਈ ਜਿਹੜਾ ਹੈਗਾ ਇਹਨਾਂ ਦਾ 1933 ਦੇ ਵਿੱਚ ਮਿਲਦਾ ਹੈਗਾ। 1950 ਦੇ ਵਿੱਚ ਜਿਹੜਾ ਇਹਨਾਂ ਦਾ ਮਿਲਦਾ ਗਾ ਕੰਤ ਮਹੇਲੀ, ਕਈ ਜਗ੍ਹਾ ਤੇ ਕੰਤ ਸਹੇਲੀ ਵੀ ਲਿਖਿਆ ਹੈਗਾ, 1950 ਦੇ ਵਿੱਚ ਹੈਗਾ। ਔਰ ਇਹ ਜਿਹੜਾ ਹੈਗਾ ਕਈ ਵਾਰੀ ਪੁੱਛ ਲੈਂਦੇ ਆ ਕਿ ਕੰਤ ਮਹੇਲੀ ਕਿਸ ਰੂਪ ਦੇ ਵਿੱਚ ਇਹਨਾਂ ਦਾ ਪ੍ਰਕਾਸ਼ਿਤ ਹੋਇਆ ਸੀਗਾ, ਤਾਂ ਇਹ 12 ਮਾਹ ਦੇ ਰੂਪ ਦੇ ਵਿੱਚ ਜਿਹੜਾ ਮਿਲਦਾ ਗਾ। ਆਖਰੀ ਜਿਹੜੀ ਇਹਨਾਂ ਦਾ ਜੋ ਕਾਵਿ ਸੰਗ੍ਰਹਿ ਸੀਗਾ ਉਹ ਮੇਰੇ ਸਾਈਆਂ ਜੀਓ ਆ, ਜਿਹੜਾ ਕਿ 1953 ਦੇ ਵਿੱਚ ਜਿਹੜਾ ਇਹ ਪ੍ਰਕਾਸ਼ਿਤ ਹੋਇਆ। ਔਰ ਇਸ ਨੂੰ 1955 ਦੇ ਵਿੱਚ ਜਿਹੜਾ ਸਾਹਿਤ ਅਕਾਦਮੀ ਜਿਹੜਾ ਅਵਾਰਡ ਵੀ ਇਸ 'ਤੇ ਇਹਨਾਂ ਨੂੰ ਮਿਲਿਆ ਸੀਗਾ। ਤਾਂ ਇਹ ਸੀ Bhai veer singh ਜੋ ਇਹਨਾਂ ਦੇ ਕਾਵਿ ਸੰਗ੍ਰਹਿ ਸੀਗੇ, ਇਹਨਾਂ ਦੇ ਨਾਲ ਸੰਬੰਧਿਤ ਜਿਹੜੀ ਆਪਾਂ ਕਾਫੀ ਜਾਣਕਾਰੀ ਕੀਤੀ ਹੋਈ ਹੈਗੀ ਆ। ਔਰ ਆਪਾਂ ਕੁਝ ਕੁ ਇਹਨਾਂ ਦੀਆਂ ਪ੍ਰਮੁੱਖ ਕਵਿਤਾਵਾਂ ਦੀ ਵੀ ਆਪਾਂ ਗੱਲ ਕਰ ਲੈਂਦੇ ਹਾਂ, ਕਿਉਂਕਿ ਪੇਪਰ ਦੇ ਵਿੱਚ ਅਕਸਰ ਹੀ ਸਾਨੂੰ ਪੁੱਛਿਆ ਜਾਂਦਾ ਗਾ। ਜਿਵੇਂ ਸਮਾਂ ਇਹਨਾਂ ਦੀ ਜਿਹੜੀ ਕਵਿਤਾ ਹੈਗੀ ਇੱਕ, ਫਿਰ ਬਿਨ ਫਸ਼ਾਂ ਦਾ ਫੁੱਲ ਹੈਗਾ, ਬਿਨ ਫਸ਼ਾਂ ਦਾ ਫੁੱਲ। ਔਰ ਵੈਰੀ ਵੈਰੀ ਜੇ ਇੰਪੋਰਟੈਂਟ ਦੀ ਗੱਲ ਕਰੀ ਤਾਂ ਜਿਸ ਨਾਲ ਸੰਬੰਧਿਤ ਕਾਫੀ ਕੁਐਸਚਨ ਜਿਹੜੇ ਪੁੱਛੇ ਜਾਂਦੇ ਆ, ਟੁਕੜੀ ਜੱਗ ਤੋਂ ਨਿਆਰੀ ਹੈ, ਜਿਹਦੇ ਵਿੱਚ ਇਹਨਾਂ ਨੇ ਕਸ਼ਮੀਰ ਦੀ ਸੁੰਦਰਤਾ ਦੀ ਗੱਲ ਕੀਤੀ ਹੈ, ਟੁਕੜੀ ਜੱਗ ਤੋਂ ਨਿਆਰੀ। ਮਟਕ ਹੁਲਾਰੇ ਇਹਨਾਂ ਦੀ ਇਹ ਵੀ ਜਿਹੜੀ ਕਸ਼ਮੀਰ ਦੇ ਨਾਲ ਹੀ ਸੰਬੰਧਿਤ ਹੈਗੀ ਇਹਨਾਂ ਦੀ। ਫਿਰ ਕੰਬਦੀ ਕਲਾਈ ਇਹਨਾਂ ਦੀ ਕਵਿਤਾ ਜਿਹੜੀ ਹੈਗੀ ਆ ਇਹ ਵੀ ਇੰਪੋਰਟੈਂਟ ਹੈਗੀ ਆ। ਇਹਨਾਂ ਦੇ ਵਿੱਚੋਂ ਹੀ ਤੁਹਾਨੂੰ ਕੋਈ ਨਾ ਕੋਈ ਪ੍ਰਸ਼ਨ ਆ ਜਿਹੜਾ ਦੇਖਣ ਨੂੰ ਜ਼ਰੂਰ ਮਿਲੂਗਾ। ਨਿੱਕੀ ਗੋਦ ਵਿੱਚ, ਗੁਲਾਬ ਦਾ ਫੁੱਲ ਤੋੜਨ ਵਾਲੇ ਨੂੰ, ਇੰਪੋਰਟੈਂਟ ਹੈਗੀ ਆ। ਗੁਲਾਬ ਦਾ ਫੁੱਲ ਤੋੜਨ ਵਾਲੇ ਨੂੰ। ਤਾਂ ਇਹ ਜਿਹੜੀਆਂ ਇਹਨਾਂ ਦੀਆਂ ਕੁਝ ਕੁ ਜਿਹੜੀਆਂ ਇੰਪੋਰਟੈਂਟ ਕਵਿਤਾਵਾਂ ਹੈਗੀਆਂ, ਜਿਨ੍ਹਾਂ ਦੇ ਵਿੱਚੋਂ ਵਾਰ-ਵਾਰ ਕੋਈ ਨਾ ਕੋਈ ਜਿਹੜਾ ਪ੍ਰਸ਼ਨ ਹੈਗਾ ਦੇਖਣ ਨੂੰ ਜ਼ਰੂਰ ਮਿਲ ਜਾਂਦਾ ਗਾ। ਔਰ ਜਦੋਂ ਵੀ ਕੋਈ ਵੀ ਐਗਜ਼ਾਮੀਨਰ ਪੇਪਰ ਦੇ ਵਿੱਚ ਕੋਈ ਵੀ ਪ੍ਰਸ਼ਨ ਬਣਾਊਗਾ ਤਾਂ ਉਹ ਇਹਨਾਂ ਕਵਿਤਾਵਾਂ ਤੋਂ ਬਾਹਰ ਜਾ ਕੇ ਜਿਹੜਾ ਨਹੀਂ ਬਣਾਊਗਾ, ਜ਼ਿਆਦਾਤਰ ਜਿਹੜਾ ਹੈਗਾ ਇਹਨਾਂ ਦੇ ਵਿੱਚੋਂ ਹੀ ਕੋਈ ਨਾ ਕੋਈ ਪ੍ਰਸ਼ਨ ਹੈ ਜਿਹੜਾ ਪੁੱਛਿਆ ਜਾਂਦਾ, ਕਿਉਂਕਿ ਸਾਡੇ ਸਿਲੇਬਸ ਦੇ ਵਿੱਚ ਵੀ ਦੇਖੀਏ ਤਾਂ ਇਹ ਜਿਹੜੀਆਂ ਕਵਿਤਾਵਾਂ ਸਾਨੂੰ ਦੇਖਣ ਨੂੰ ਮਿਲ ਜਾਂਦੀਆਂ ਹੈਗੀਆਂ। ਤਾਂ ਇਹ ਹੈਗਾ Bhai veer singh, ਜਿਸ ਦੇ ਨਾਲ ਸੰਬੰਧਿਤ ਆਪਾਂ ਕਾਫੀ ਜਿਹੜੀ ਜਾਣਕਾਰੀ ਇਕੱਤਰ ਕੀਤੀ ਹੈਗੀ ਆ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜਿਹੜਾ ਕਲਾਸ ਹੈਗੀ ਆ ਜ਼ਰੂਰ ਜਿਹੜੀ ਤੁਹਾਡੀ ਹੈਲਪ ਕਰੇਗੀ, ਤੁਹਾਨੂੰ ਜ਼ਰੂਰ ਇਹ ਜਿਹੜਾ ਕੰਟੈਂਟ ਹੈਗਾ ਤੁਹਾਨੂੰ ਵਧੀਆ ਲੱਗੇਗਾ। ਔਰ ਇਸੇ ਤਰ੍ਹਾਂ ਹੀ ਅੱਗੇ ਵੀ ਆਪਾਂ ਜਿਹੜੀਆਂ ਕਲਾਸਾਂ ਤੁਹਾਡੇ ਲਈ ਜ਼ਰੂਰ ਲੈ ਕੇ ਆਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਔਰ ਵੱਧ ਤੋਂ ਵੱਧ ਆਪਣੇ ਜਿਹੜੇ ਦੋਸਤਾਂ ਮਿੱਤਰਾਂ ਤੱਕ ਜਿਹੜਾ ਇਸ ਨੂੰ ਪਹੁੰਚਾ ਦੇਣਾ। ਔਰ punjabi mastercader ਇਹਦੀ ਜਿਹੜੀ ਤਿਆਰੀ ਹੈਗੀ ਆ ਬਕਾਇਦਾ ਚੱਲ ਰਹੀ ਆ, ਲੈਕਚਰਾਰ ਪੇਪਰ ਆ ਜਿਹੜਾ ਉਸ ਦੀ ਵੀ ਤਿਆਰੀ ਜਿਹੜੀ ਬਕਾਇਦਾ ਚੱਲ ਰਹੀ ਆ। ਤਾਂ ਕੋਈ ਵੀ ਸਟੂਡੈਂਟ ਕਿਸੇ ਵੀ ਤਰ੍ਹਾਂ ਦੀ ਜਿਹੜੀ ਪੰਜਾਬੀ ਦੇ ਨਾਲ ਸੰਬੰਧਿਤ ਤਿਆਰੀ ਕਰਨਾ ਚਾਹੁੰਦਾ, ਉਹ ਸਾਡੇ ਨਾਲ ਜਿਹੜਾ ਕੰਟੈਕਟ ਕਰ ਸਕਦਾ ਹੈਗਾ। ਔਰ ਉਮੀਦ ਕਰਦੇ ਹਾਂ ਕਿ ਤੁਸੀਂ ਜ਼ਰੂਰ ਆਪਣੀ ਜਿਹੜੀ ਤਿਆਰੀ ਹੈਗੀ ਆ ਵਧੀਆ ਢੰਗ ਦੇ ਨਾਲ ਜਿਹੜੀ ਕਰੋਗੇ ਔਰ ਐਂਡ ਤੱਕ ਜਿਹੜਾ ਹੈਗਾ ਤੁਸੀਂ ਜ਼ਰੂਰ ਆਪਣਾ ਜਿਹੜਾ ਪੇਪਰ ਦੇ ਵਿੱਚ ਜਿਹੜਾ ਆਪਣੇ ਕਾਮਯਾਬੀ ਨੂੰ ਹਾਸਲ ਕਰੋਗੇ। ਮਿਲਦੇ ਹਾਂ ਨੈਕਸਟ ਤਾਂ ਵੀਡੀਓ ਦੇ ਵਿੱਚ। ਧੰਨਵਾਦ।